ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਸਿਮਰਿ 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 ਸੁਖੁ ਪਾਇਆ, ਚਰਨ ਕਮਲ ਗੁਰ ਹਿਰਦੈ ਵਸਾਇਆ। ਗੁਰ ਗੋਬਿੰਦ ਪਾਰਬ੍ਰਹਮ ਪੂਰਾ, ਤਿਸਹਿ ਅਰਾਧਿ ਮੇਰਾ ਮਨ ਧੀਰਾ। ਰਹਾਉ। ਅਨਦਿਨੁ ਜਪਉ ਗੁਰੂ ਗੁਰ ਨਾਮ, ਤਾ ਤੇ ਸਿਧਿ ਭਏ ਸਗਲ ਕਾਮ। ਦਰਸ਼ਨ ਦੇਖ ਸੀਤਲ ਮਨ ਭਏ, ਜਨਮ ਜਨਮ ਕੇ ਕਿਲਬਿਖ ਗਏ। ਕਹੋ ਨਾਨਕ ਕਹਾ ਭੈ ਭਾਈ, ਆਪਣੇ ਸੇਵਕ ਕੀ ਆਪ ਪੈਜ ਰਖਾਈ। ਕਹੋ ਨਾਨਕ ਕਹਾ ਭੈ ਭਾਈ, ਆਪਣੇ ਸੇਵਕ ਕੀ ਆਪ ਪੈਜ ਰਖਾਈ। Waheguru Ji Ka Khalsa, Waheguru Ji Ki Fateh। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਇਸ ਪਾਵਨ ਸ਼ਬਦ ਵਿੱਚ ਬਖਸ਼ਿਸ਼ ਕਰ ਰਹੇ ਹਨ। ਇਸ ਪਾਵਨ ਸ਼ਬਦ ਦਾ ਜੋ ਕੇਂਦਰੀ ਭਾਵ ਹੈ, ਰਹਾਉ ਦੀਆਂ ਪੰਕਤੀਆਂ ਹਨ। ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਿਰਪਾ ਕਰ ਰਹੇ ਹਨ। ਗੁਰ ਗੋਬਿੰਦ ਪਾਰ ਬ੍ਰਹਮ ਪੂਰਾ। ਪੂਰਾ ਮਤਲਬ ਕੋਈ ਊਣਤਾਈ ਨਹੀਂ ਹੈ। ਗੁਰ ਸ਼ਬਦ ਦਾ ਅਰਥ ਜਿਹੜਾ ਇੱਥੇ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਵੱਡਾ ਕੀਤਾ ਹੈ, ਉਹ ਗੋਬਿੰਦ ਪਾਰਬ੍ਰਹਮ ਪਰਮੇਸ਼ਰ ਜਿਹੜਾ ਹੈ ਉਹ ਵੱਡਾ ਹੈ ਅਤੇ ਪੂਰਾ ਹੈ।
ਉਹਦੇ ਵਿੱਚ ਕੋਈ ਊਣਤਾਈ ਨਹੀਂ ਹੈ। ਜਿਸ ਤਰ੍ਹਾਂ ਸਤਿਗੁਰੂ ਜੀ ਦੇ ਬਚਨ ਹਨ, ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਉਹ ਪਰਮੇਸ਼ਰ ਅਕਾਲ ਪੁਰਖ ਜਿਹੜਾ ਹੈ ਹਮੇਸ਼ਾ ਪੂਰਨ ਹੈ, ਤੇ ਜਿਹੜਾ ਉਹਦੀ ਪੂਰੇ ਦੇ ਨਾਲ ਜੁੜਦਾ ਹੈ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਪੂਰਨ ਕਬੂ ਨਾ ਡੋਲਤਾ, ਪੂਰਾ ਕੀਆ ਪ੍ਰਭ ਆਪ। ਗੁਰ ਗੋਬਿੰਦ ਪਾਰ ਬ੍ਰਹਮ ਪੂਰਾ, ਤਿਸਹਿ ਅਰਾਧ ਮੇਰਾ ਮਨ ਧੀਰਾ। ਉਸ ਅਕਾਲ ਪੁਰਖ ਦੀ ਆਰਾਧਨਾ ਕਰਕੇ, ਉਹਦਾ ਸਿਮਰਨ ਕਰਕੇ ਮੇਰੇ ਮਨ ਵਿੱਚ ਧੀਰਜ ਆਉਂਦਾ ਹੈ, ਮੇਰੇ ਮਨ ਵਿੱਚ ਚੜ੍ਹਦੀ ਕਲਾ ਹੁੰਦੀ ਹੈ। ਕਿਉਂਕਿ ਜਿੱਦਣ ਵਿਸ਼ਵਾਸ ਬਣ ਜਾਂਦਾ ਨਾ, ਭਰੋਸਾ ਬਣ ਜਾਂਦਾ ਹੈ ਕਿ ਗੁਰ ਗੋਬਿੰਦ ਪਾਰ ਬ੍ਰਹਮ ਪੂਰਾ। ਹੁਣ ਭਰੋਸਾ ਸ਼ਬਦ ਇਦਾਂ ਦਾ ਹੈ, ਕਿਉਂਕਿ ਹਰੇਕ ਚੀਜ਼ ਜਿਹੜੀ ਆਪਾਂ ਸੰਸਾਰ ਦੇ ਵਿੱਚ ਦੇਖਦੇ ਹਾਂ ਕਿਸੇ ਨਾ ਕਿਸੇ ਭਰੋਸੇ ਤੇ ਚੱਲਦੀ। ਹੁਣ ਆਹ ਚੰਦਰਮਾ ਤਾਰੇ ਹਨ, ਇਹ ਵੀ ਤਾਂ ਕਿਸੇ ਭਰੋਸੇ ਤੇ ਟਿਕੇ ਹੋਏ ਆ। ਆ ਪੰਛੀ ਉੱਡਦੇ ਆ, ਉਹ ਉਹਨਾਂ ਨੂੰ ਆਪਣੇ ਪਰਾਂ ਦੇ ਉੱਪਰ, ਆਪਣੇ ਪੰਖਾਂ ਦੇ ਉੱਪਰ ਭਰੋਸਾ ਹੈ। ਜੇ ਆਪਾਂ ਦੁਨਿਆਵੀ ਤੌਰ ਤੇ ਵੀ ਦੇਖਦੇ ਹਾਂ, ਪਰਿਵਾਰਕ ਤੌਰ ਤੇ ਦੇਖਦੇ ਹਾਂ, ਪਤਨੀ ਨੂੰ ਪਤੀ ਤੇ ਭਰੋਸਾ ਹੈ ਤੇ ਪਤੀ ਨੂੰ ਪਤਨੀ ਤੇ ਭਰੋਸਾ। ਜੇ ਨਹੀਂ ਹੁੰਦਾ ਤੇ ਉਹ ਘਰ ਟੁੱਟ ਜਾਂਦਾ। ਗੱਲ ਸਿਰਫ ਭਰੋਸੇ ਤੇ ਚੱਲਦੀ। ਪਰ ਜਿਹੜੀ ਸਤਿਗੁਰੂ ਗੱਲ ਸਾਨੂੰ ਸਮਝਾ ਰਹੇ ਕਿ ਜਿਹਨੂੰ ਆਪਣੇ ਗੁਰੂ ਤੇ ਭਰੋਸਾ ਹੋ ਜਾਂਦਾ ਹੈ, ਜਿਹਨੂੰ ਆਪਣੇ ਪਰਮੇਸ਼ਰ ਤੇ ਭਰੋਸਾ ਹੋ ਜਾਂਦਾ, ਡੋਲਦਾ ਨਹੀਂ ਹੈ। ਤੇ ਉਹਦੇ ਜੀਵਨ ਦੇ ਵਿੱਚ ਇਹ ਭਾਵਨਾ ਬਣ ਜਾਂਦੀ ਹੈ, ਭਰੋਸਾ ਬਣ ਜਾਂਦਾ ਹੈ ਕਿ ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ। ਅਸੀਂ ਭਰੋਸੇ ਵਾਲੇ ਨੂੰ ਯਾਦ ਕਰਦੇ ਹਾਂ, ਜਿਹਦੀ ਬਾਣੀ ਪੜ੍ਹ ਰਹੇ ਹਾਂ ਨਾ, ਭਰੋਸਿਆਂ ਵਾਲਿਆਂ ਦੀ ਬਾਣੀ, ਜਿਨ੍ਹਾਂ ਨੂੰ ਇੱਕ ਤੇ ਭਰੋਸਾ ਸੀ, ਜਿਨ੍ਹਾਂ ਨੇ ਸਭ ਕੁਝ ਹੁੰਦਿਆਂ ਹੋਇਆਂ ਕਿੰਨਾ ਕੁਛ ਸਮੇਂ ਦੀਆਂ ਹਕੂਮਤਾਂ ਨੇ ਕੀਤਾ, ਪਰ ਉਹਨਾਂ ਨੂੰ ਇੱਕ ਤੇ ਭਰੋਸਾ ਸੀ ਕਿ ਅਕਾਲ ਪੁਰਖ ਪਰਮੇਸ਼ਰ ਹੈ, ਉਹ ਸਾਰੀ ਰੱਖਿਆ ਕਰੇ। ਆਮ ਮਨੁੱਖ ਜਿਹੜਾ ਡੋਲ ਜਾਂਦਾ ਹੈ, ਤੇ ਜਿਹਨੂੰ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਆ ਜਾਏ, ਗੁਰਬਾਣੀ ਤੇ ਭਰੋਸਾ ਆ ਜਾਏ, ਤਾਂ ਡੋਲਦਾ ਨਹੀਂ, ਕਿਉਂਕਿ ਉਹ ਪਰਮੇਸ਼ਰ ਪੂਰਾ ਹੈ, ਉਹ ਰੱਖਿਆ ਕਰਦਾ ਹੈ। ਲੋਕ ਭਟਕ ਜਾਂਦੇ ਆ। ਸਤਿਗੁਰੂ ਦੇ ਬਚਨ ਪੜ੍ਹਦੇ ਆ, ਹੇ ਸਤਿਗੁਰੂ ਜਿੱਦਣ ਦੇ ਤੇਰੇ ਚਰਨ ਪਕੜੇ ਆ ਨਾ, ਪਾਹੇ ਗਹੇ ਜਬ ਤੇ ਤੁਮਰੇ, ਤਬ ਤੇ ਕੋ ਆਂਖ ਤਰੇ ਨਹੀਂ ਆਨਿਓ, ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਏਕ ਨਾ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੇ ਹਮ ਏਕ ਨਾ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਿਹੋ ਸਭ ਤੋਹਿ ਬਖਾਨ। ਕਿੰਨਾ ਭਰੋਸਾ ਹੈ, ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ। ਕਿੰਨਾ ਭਰੋਸਾ, ਜਿਹਨੂੰ ਭਰੋਸਾ ਬਣ ਜਾਏ ਨਾ, ਇੱਕ ਪੰਕਤੀ ਦੇ ਭਰੋਸਾ ਬਣ ਜਾਏ ਕਿ ਤੁਮੇ ਛਾੜ ਕੋਈ ਅਵਰ ਨਾ ਧਿਆਉ, ਜੋ ਵਰ ਚਾਹੂੰ ਸੋ ਤੁਮ ਤੇ ਪਾਉ। ਇਹ ਨਹੀਂ ਕਿ ਸਮੇਂ ਦੇ ਆਪਾਂ ਅੱਜ ਘਬਰਾ ਜਾਂਦੇ ਹਾਂ ਨਾ ਤੇ ਡੋਲਦੇ ਨਹੀਂ ਸੀ। ਸਤਿਗੁਰੂ ਨੇ ਸਾਨੂੰ, ਜਿਹਨਾਂ ਦੀ ਬਾਣੀ ਹੈ ਨਾ, ਉਹਨਾਂ ਨੇ ਸਾਨੂੰ ਜਿੱਥੇ ਸਮਝਾਇਆ ਉੱਥੇ ਪ੍ਰੈਕਟੀਕਲ ਕਰਕੇ ਵੀ ਦਿਖਾ। ਆ ਗੁਰੂ ਅਰਜਨ ਸਾਹਿਬ ਜੀ ਦੇ ਸ਼ਬਦ ਆਪਾਂ ਪੜ੍ਹ ਰਹੇ ਹਾਂ। ਉਹ ਸਮੇਂ ਦੀ ਹਕੂਮਤ, ਬਾਬਾ ਪ੍ਰਿਥੀ ਚੰਦ ਉਹਨਾਂ ਦੇ ਵੱਡੇ ਭਰਾ ਸਨ, ਉਹਨਾਂ ਨੇ ਬਹੁਤ ਯਤਨ ਕੀਤੇ ਵੀ ਕਿਸੇ ਤਰ੍ਹਾਂ ਦਰਬਾਰ ਸਾਹਿਬ ਦਾ ਪ੍ਰਬੰਧ ਉਹਨਾਂ ਦੇ ਕੋਲ ਆ ਜਾਏ। ਇੱਕ ਵਾਰੀ ਸੁਲੀ ਖਾਨ ਪਠਾਨ ਨੂੰ ਚੜਾ ਕੇ ਲਿਆ, ਫੌਜਾਂ ਲੈ ਕੇ ਉਹ ਆ ਗਿਆ। ਇਤਿਹਾਸ ਦੇ ਆਪ ਸਰੋਤੇ ਹੋ, ਬਾਣੀ ਵਿੱਚ ਗੁਰੂ ਮਹਾਰਾਜ ਨੇ ਹਰੇਕ ਸਮੇਂ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ। ਕਿੰਨਾ ਭਰੋਸਾ ਹੋਵੇਗਾ। ਤੇ ਜਦੋਂ ਉਹ ਚੜ੍ਹ ਕੇ ਆਉਂਦਾ ਹੈ, ਪ੍ਰਿਥੀ ਚੰਦ ਆਪਣੇ ਭੱਠੇ ਦਿਖਾਣ ਜਾਂਦਾ ਹੈ। ਘੋੜਾ ਕਿਸੇ ਵੀ ਤਰ੍ਹਾਂ ਉਹ ਡਰਦਾ ਹੈ, ਘੋੜਾ ਜਿਹੜਾ ਭੱਠੇ ਵਿੱਚ ਚਲੇ ਜਾਂਦਾ, ਭੱਠੇ ਸਮੇਤ ਭੱਠੇ ਵਿੱਚ ਸੁਲੀ ਖਾਨ ਘੋੜੇ ਸਮੇਤ ਸੜ ਕੇ ਮਰ ਜਾਂਦਾ। ਪਰ ਇੱਧਰ ਦੇਖੋ ਭਰੋਸਾ ਕਿੰਨਾ ਹੈ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਹਿਣ ਲੱਗੇ ਨਹੀਂ। ਸਾਰੇ ਨੇ ਆਖਿਆ ਵੀ ਚਿੱਠੀ ਲਿਖ ਦਿਓ, ਮਹਾਰਾਜ ਕਹਿੰਦੇ ਨਹੀਂ। ਦੋ ਬੰਦਿਆਂ ਨੂੰ ਪਹੁੰਚਾ ਦਿਓ, ਸਲਾਹ ਕਰ ਲੈਣ। ਭਾਈ ਗੁਰਦਾਸ ਜੀ, ਬਾਬਾ ਬੁੱਢਾ ਸਾਹਿਬ ਜੀ ਹਨ, ਕਹਿੰਦੇ ਨਹੀਂ। ਪਰ ਜਿਹਨੂੰ ਭਰੋਸਾ ਹੁੰਦਾ ਹੈ, ਕਿੰਨਾ ਭਰੋਸਾ ਸਾਨੂੰ ਦਵਾਇਆ। ਕਹਿੰਦੇ ਪ੍ਰਿਥਮੇ ਬਤਾ ਜੇ ਪੱਤਰੀ ਚਲਾਵੋ, ਦੁਤੀਏ ਮਤਾ ਦੋ ਮਾਨਕ ਬਚਾਵੋ, ਤ੍ਰਿਤੀਏ ਮਤਾ ਕਿਛ ਕਰੋ ਪਾਇਆ, ਮੈਂ ਸਭ ਕਿਛ ਛੋੜ ਪ੍ਰਭ ਤੂੰ ਹੀ ਧਿਆਇਆ। ਇੰਨਾ ਭਰੋਸਾ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਉਹਾਂ ਸੱਚ ਹੋਵੇ। ਕਈ ਗਥਾਵਾਂ ਐਸੀਆਂ ਹੁੰਦੀਆਂ ਨਾ ਗੁਰੂ ਸੰਗਤ ਜੀ, ਜਿਹੜੀਆਂ ਸਾਨੂੰ ਅਕਾਲ ਪੁਰਖ ਤੇ ਭਰੋਸਾ ਪੱਕਾ ਕਰਾ ਦਿੰਦੀਆਂ। ਇੱਕ ਕਹਾਣੀ ਹੈ, ਇੱਕ ਪਿੰਡ ਦੇ ਵਿੱਚ ਬਰਸਾਤ ਨਹੀਂ ਹੋ ਰਹੀ ਸੀ ਤੇ ਬੜੇ ਪਰੇਸ਼ਾਨ ਸਨ ਲੋਕ ਵੀ ਗਰਮੀ ਦਾ ਮੌਸਮ ਵੀ ਆ, ਬਰਸਾਤ ਵੀ ਹੋਈ ਨਹੀਂ ਹੈ, ਫਸਲਾਂ ਕਿੱਦਾਂ ਹੋਣਗੀਆਂ, ਬੜੇ ਦੁਖੀ ਸਨ ਲੋਕ। ਉਹਨਾਂ ਨੇ ਇੱਕ ਮਹਾਂਪੁਰਸ਼ ਨੂੰ ਬੇਨਤੀ ਕੀਤੀ ਤੇ ਬੜਾ ਰੱਬ ਤੇ ਭਰੋਸਾ ਰੱਖਣ ਵਾਲਾ ਮਹਾਂਪੁਰਸ਼ ਸੀ। ਜਿਸ ਵੇਲੇ ਉਹਨਾਂ ਨੂੰ ਲੈ ਗਿਆ ਬਾਹਰ, ਇਕੱਠੇ ਹੋ ਗਏ ਸਾਰੇ, ਕਹਿੰਦੇ ਚਲੋ ਆਪਾਂ ਹੁਣ ਅਰਦਾਸ ਕਰਾਂਗੇ।
ਤੇ ਜਦੋਂ ਅਰਦਾਸ ਕਰਨ ਲੱਗਾ ਨਾ, ਉਹ ਮਹਾਂਪੁਰਸ਼ ਨੇ ਆਖਿਆ ਵੀ ਤੁਹਾਨੂੰ ਕਿਸੇ ਨੂੰ ਭਰੋਸਾ ਨਹੀਂ ਰੱਬ ਤੇ। ਹੁਣ ਕਈ ਤਰ੍ਹਾਂ ਦੇ ਲੋਕ ਹੁੰਦੇ, ਕਹਿੰਦੇ ਤੂੰ ਰੱਬ ਥੋੜ੍ਹੇ ਆ, ਜਿਹੜਾ ਸਾਡੇ ਬਾਰੇ ਦੱਸ ਰਿਹਾ ਵੀ ਤੁਹਾਨੂੰ ਭਰੋਸਾ ਨਹੀਂ ਹੈ। ਉਹ ਕਹਿਣ ਲੱਗਾ ਮੈਂ ਰੱਬ ਨਹੀਂ ਆ, ਪਰ ਤੁਹਾਨੂੰ ਭਰੋਸਾ ਕੋਈ ਨਹੀਂ ਹੈ, ਤੁਹਾਨੂੰ ਵਿਸ਼ਵਾਸ ਕੋਈ ਨਹੀਂ ਹੈ। ਜੇ ਵਿਸ਼ਵਾਸ ਹੁੰਦਾ ਨਾ, ਤੁਹਾਡੇ ਸਾਰਿਆਂ ਦੇ ਹੱਥਾਂ ਵਿੱਚ ਛਤਰੀਆਂ ਹੋਣੀਆਂ ਸੀ। ਵੀ ਜੇ ਹੁਣ ਆਪਾਂ ਅਰਦਾਸ ਕਰਨੀ ਆ ਤੇ ਸਾਨੂੰ ਇੰਨਾ ਭਰੋਸਾ ਹੋਵੇ ਬਰਸਾਤ ਹੋਣੀ ਹੈ, ਇਹ ਤਾਂ ਰੱਬ ਦੇ ਹੱਥ ਵਿੱਚ ਆ, ਬਰਸਾਤ ਆਉਣੀ ਨਹੀਂ ਹੋਣੀ। ਪਰ ਸਾਨੂੰ ਕਹਾਣੀ ਜਿਹੜੀ ਆ ਇੱਕ ਬਹੁਤ ਵੱਡੀ ਸੂਝ ਦਿੰਦੀ ਹੈ, ਸਾਨੂੰ ਸਮਝ ਦਿੰਦੀ ਹੈ ਵੀ ਸਾਨੂੰ ਭਰੋਸਾ ਵੀ ਤੂੰ ਹੀ ਕਰਨਾ ਹੈ, ਤੇਰੇ ਤੋਂ ਬਗੈਰ ਕੋਈ, ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋਏ। ਤੇਰਾ ਜੋਰ ਤੇਰੀ ਮਨ ਟੇਕ ਸਦਾ ਸਦਾ ਜਪ ਨਾਨਕ। ਅੱਜ ਭਰੋਸੇ ਦੀ ਕਮੀ ਹੈ। ਅੱਜ ਸਾਨੂੰ ਗੁਰਬਾਣੀ ਤੇ ਭਰੋਸਾ ਕੋਈ ਨਹੀਂ। ਜਿਹੜੇ ਆਮ ਸਿੱਖਾਂ ਦੀ ਗੱਲ ਕਰਦੇ ਆ, ਜਿਨ੍ਹਾਂ ਨੂੰ ਭਰੋਸਾ ਬਹੁਤ ਧੰਨਤਾ ਯੋਗ ਹੈ, ਜਿਨ੍ਹਾਂ ਨੂੰ ਭਰੋਸਾ ਨਹੀਂ ਹੈ ਨਾ, ਉਹ ਸਭ ਕੁਝ ਕਰਦੇ ਆ। ਜੇ ਹੁਣ ਉਦਾਹਰਨ ਦੇ ਤੌਰ ਤੇ ਘਰ ਦੇ ਵਿੱਚ ਆਨੰਦ ਕਾਰਜ ਵੀ ਹੋਵੇ ਨਾ, ਵਿਆਹ ਵੀ ਆ, ਪਹਿਲਾਂ ਪੰਡਤ ਨੂੰ ਜ਼ਰੂਰ ਪੁੱਛਣਗੇ, ਪੰਡਤ ਨੂੰ ਪੁੱਛਣ। ਗੁਰਬਾਣੀ ਤੇ ਭਰੋਸਾ ਨਹੀਂ ਹੈ, ਭਾਵੇਂ ਉਹ ਸੁਖਮਨੀ ਸਾਹਿਬ ਦੇ ਪੰਜ ਪੰਜ ਪਾਠ ਕਰਦੇ ਹੋਣ, ਭਰੋਸਾ ਨਹੀਂ ਬਾਣੀ। ਪੰਡਤ ਨੂੰ ਵੀ ਦਿਖਾਉਣਾ ਹੈ, ਉਹ ਦਿਨ ਵੀ ਕਢਾਉਣਾ, ਪੱਤਰੀ ਵੀ ਬਣਾਉਣੀ ਹੈ, ਟੇਵਾ ਵੀ ਬਣਾਉਣਾ, ਜੈਮਾਲਾ ਵੀ ਪਾਉਣੀ ਹੈ, ਰਿੰਗ ਸੈਰਾਮਨੀ ਵੀ ਕਰਨੀ ਹੈ। ਵੀ ਅੱਧਾ ਵਿਆਹ ਤਾਂ ਹੋ ਹੀ ਗਿਆ, ਉਹਨਾਂ ਜੈਮਾਲਾ ਪਾਤੀ, ਵਿਆਹ ਹੀ ਹੋ ਜਾਂਦਾ ਸੀ ਹਿੰਦੂਆਂ ਦੇ ਵਿੱਚ। ਆ ਕ੍ਰਿਸਚਨ ਜਿਹੜੇ ਆ ਉਹਨਾਂ ਦੇ ਵਿੱਚ ਰਿੰਗ ਸੈਰਾਮਨੀ ਹੁੰਦੀ ਹੈ ਤੇ ਵਿਆਹ ਹੋ ਜਾਂਦਾ। ਹਾਂ, ਇਹ ਵੀ ਲੋਕੀ ਕੀ ਕਹਿਣਗੇ, ਸਮਾਜ ਕੀ ਕਹੇਗਾ, ਸਰਟੀਫਿਕੇਟ ਲੈਣਾ, ਚਲੋ ਆਨੰਦ ਕਾਰਜ ਵੀ ਕਰਵਾ ਲਓ। ਗੁਰਬਾਣੀ ਤੇ ਭਰੋਸਾ ਨਹੀਂ ਨਾ। ਜੇ ਗੁਰਬਾਣੀ ਤੇ ਭਰੋਸਾ ਹੋਵੇ, ਸਭ ਤੋਂ ਪਹਿਲਾਂ ਆਨੰਦ ਕਾਰਜ ਹੋਣ, ਉਸ ਤੋਂ ਬਾਅਦ ਜੋ ਮਰਜ਼ੀ ਕਰੀ ਜਾਓ। ਜਦੋਂ ਭਰੋਸਾ ਹੀ ਕੋਈ ਨਹੀਂ ਹੈ ਤੇ ਮਹਾਰਾਜ ਕਹਿੰਦੇ ਸਾਨੂੰ ਭਰੋਸਾ, ਕਹਿੰਦੇ ਪ੍ਰਮਾਤਮਾ ਤੇ ਇੰਨਾ ਭਰੋਸਾ ਹੋਣਾ ਚਾਹੀਦਾ ਹੈ, ਜਿੱਦਾਂ ਗੁਰੂ ਅਰਜਨ ਸਾਹਿਬ ਕਹਿੰਦੇ ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੇ ਹੈ ਸੰਗ। ਉਹ ਸਭ ਕੁਝ ਕਰਨ ਦੀ ਸਮਰੱਥਾ ਜਿਹੜੀ ਹੈ ਉਸ ਅਕਾਲ ਪੁਰਖ ਪਰਮੇਸ਼ਰ ਦੇ ਕੋਲ, ਵੱਡਾ ਹੈ, ਉਹ ਪੂਰਾ ਹੈ। ਹਰੇਕ ਬੰਦੇ ਦੇ ਵਿੱਚ ਕੋਈ ਵੀ ਹੋਵੇਗਾ ਉਹਦੇ ਵਿੱਚ ਊਣਤਾਈ ਹੋਏਗੀ, ਕੋਈ ਨਾ ਕੋਈ ਕਮੀ ਹੋਏਗੀ, ਪਰ ਅਕਾਲ ਪੁਰਖ ਜਿਹੜਾ ਹੈ ਨਾ ਉਹ ਪੂਰਾ ਹੈ। ਮੇਰਾ ਗੁਰੂ ਪੂਰਾ ਹੈ, ਗੁਰ ਗੋਬਿੰਦ ਪਾਰ ਬ੍ਰਹਮ ਪੂਰਾ। ਆ ਜਿਹੜੇ ਪੂਰਿਆਂ ਦੇ ਮਗਰ ਲੱਗੇ ਆ ਤੇ ਉਹ ਕਦੇ ਵੀ ਜੀਵਨ ਦੇ ਵਿੱਚ ਸਫਲਤਾ ਪ੍ਰਾਪਤ ਨਹੀਂ ਕਰ ਸਕਦੇ। ਤਿਸੇ ਆਰਾਧ ਮੇਰਾ ਮਨ ਧੀਰਾ। ਹੇ ਅਕਾਲ ਪੁਰਖ ਦਾ ਜਿਹੜਾ ਧਿਆਨ ਧਰਦਾ ਹੈ, ਉਹਦੀ ਆਰਾਧਨਾ ਕਰਦਾ ਹੈ, ਮਹਾਰਾਜ ਕਹਿੰਦੇ ਤਿਸੇ ਆਰਾਧ ਮੇਰਾ ਮਨ ਧੀਰਾ। ਮਨ ਦੇ ਵਿੱਚ ਧੀਰਜ ਆ ਗਿਆ, ਮਨ ਦੇ ਵਿੱਚ ਚੜ੍ਹਦੀ ਕਲਾ ਆ ਗਈ। ਰਹਾਉ। ਸਿਮਰ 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 ਸੁਖ ਪਾਇਆ। ਇਹ ਤੇ ਹੁਣ ਸਿਮਰ ਦੇ ਰਾਰੇ ਨੂੰ ਵੀ ਸਿਆਰੀ, ਤਿੰਨਾਂ ਦੇ ਉੱਪਰ ਹੈ। ਸਿਮਰ ਸਿਮਰ ਕੇ ਆਤਮਿਕ ਸੁਖ ਪ੍ਰਾਪਤ ਕੀਤਾ। ਸਿਮਰਿ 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 ਸੁਖੁ ਪਾਇਆ, ਚਰਨ ਕਮਲ ਗੁਰ ਹਿਰਦੈ ਵਸਾਇਆ। ਚਰਨ ਕਮਲ ਗੁਰ ਹਿਰਦੇ ਵਸਾਇਆ। ਗੁਰੂ ਦੇ ਉਪਦੇਸ਼ ਜਿਹੜੇ ਆ ਉਹ ਕਹਿੰਦੇ ਆਪਣੇ ਹਿਰਦੇ ਵਿੱਚ ਧਾਰਨ ਕੀਤਾ। ਚਰਨ ਕਮਲ ਦਾ ਅਰਥ ਹੈ ਉਹਦੇ ਉਪਦੇਸ਼। ਚਰਨ ਕਮਲ ਗੁਰ ਹਿਰਦੈ ਵਸਾਇਆ, ਗੁਰ ਗੋਬਿੰਦ ਪਾਰ ਬ੍ਰਹਮ ਪੂਰਾ। ਤਿਸੈ ਅਰਾਧ ਮੇਰਾ ਮਨ ਧੀਰਾ। ਰਹਾਉ। ਅਨਦਿਨ ਜਪੋ ਗੁਰੂ ਗੁਰ ਨਾਮ। ਅਨਦਿਨ ਹਰ ਵੇਲੇ, ਜਪੋ ਮੈਂ ਜਪਦਾ ਹਾਂ, ਅਨਦਿਨ ਜਪੋ ਗੁਰੂ ਗੁਰ ਨਾਮ। ਹੁਣ ਇੱਥੇ ਭੁਲੇਖੇ ਪੈ ਗਏ ਵੀ ਕਿਹੜਾ ਨਾਮ ਜਪਣਾ ਹੈ। ਹੁਣ ਅੰਮ੍ਰਿਤ ਛਕ ਕੇ ਵੀ ਨਾ ਸਾਡਾ ਧਿਆਨ ਜਿਸ ਵੇਲੇ, ਕਈ ਤਾਂ ਬਹੁਤ ਪ੍ਰੇਮੀ ਹੁੰਦੇ ਆ, ਕਈ ਅੰਮ੍ਰਿਤ ਛਕ ਕੇ ਪੁੱਛਦੇ ਆ ਕਿਹੜਾ ਨਾਮ ਜਪਣਾ ਚਾਹੀਦਾ, ਕਿਹੜੇ ਪਾਠ ਕਰਨੇ ਚਾਹੀਦੇ ਆ। ਜਿਸ ਵੇਲੇ ਪੰਜ ਪਿਆਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰੀ ਵਿੱਚ ਗੁਰੂ ਪੰਥ ਦੇ ਰੂਪ ਦੇ ਵਿੱਚ ਸਾਨੂੰ ਮਰਯਾਦਾ ਦੱਸਦੇ ਆ, ਉਸ ਵੇਲੇ ਧਿਆਨ ਨਹੀਂ ਦਿੰਦੇ। ਹੁਣ ਭਾਈ ਗੁਰਦਾਸ ਜੀ ਨੇ ਲਿਖਿਆ, ਸਾਫ਼ ਲਿਖਿਆ, ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਗੁਰ ਮੰਤਰ ਮੂਲ ਮੰਤਰ ਜਪਣਾ, ਤੇ ਸਾਨੂੰ ਨਾਲ ਨਾਲ ਦੱਸਿਆ ਗਿਆ। ਤੇ ਜਿਹੜਾ ਹਰ ਵੇਲੇ ਜਪਦਾ ਹੈ, ਅਨ ਦਿਨ ਜਪੋ ਗੁਰੂ ਗੁਰ ਨਾਮ, ਜਿਹੜਾ ਹਰ ਵੇਲੇ ਉਹਨੂੰ ਯਾਦ ਰੱਖਦਾ ਹੈ, ਉਹਦਾ ਸਿਮਰਨ ਕਰਦਾ ਹੈ, ਤਾਂ ਤੇ ਸਿੱਧ ਭਏ ਸਗਲ ਕਾਮ। ਸਿੱਧ ਹੋ ਗਿਆ, ਕਾਮਯਾਬ ਹੋ ਗਏ, ਸਫਲਤਾ ਕੰਮ ਦੇ ਵਿੱਚ ਮਿਲ ਗਈ। ਅਨ ਦਿਨ ਜਪੋ ਗੁਰੂ ਗੁਰ ਨਾਮ, ਤਾਂ ਤੇ ਸਿੱਧ ਭਏ ਸਗਲ ਕਾਮ। ਕੋਈ ਕੰਮ ਨਹੀਂ ਰੁਕਦਾ, ਉਹ ਪਰਮੇਸ਼ਰ ਆਪ ਕਿਰਪਾ ਕਰਦਾ। ਕਹਿੰਦੇ ਬਿਘਨ ਨਾ ਕੋ ਲਾਗਤਾ ਗੁਰ ਪਹਿ ਅਰਦਾਸ ਰਖਵਾਲਾ ਗੋਬਿੰਦ ਰਾਏ ਭਗਤਨ ਕੀ ਰਾਸ। ਬਿਗਨ ਬਿਨਾਸਣ ਸਭ ਦੁੱਖ ਨਾਸਣ ਸਤਿਗੁਰ ਨਾਮ ਦ੍ਰਿੜਾਇਆ। ਜਦੋਂ ਨਾਮ ਹਿਰਦੇ ਵਿੱਚ ਦ੍ਰਿੜ ਕੀਤਾ, ਖੋਏ ਪਾਪ ਭਏ ਸਭ ਪਾਵਨ ਜਨ ਨਾਨਕ ਸੁਖ ਘਰ ਆਇਆ। ਅਨ ਦਿਨ ਜਪੋ ਗੁਰੂ ਗੁਰ ਨਾਮ, ਤਾਂ ਤੇ ਸਿੱਧ ਭਏ ਸਗਲ ਕਾਮ। ਹੁਣ ਇਹੀ ਹੁੰਦਾ ਨਾ, ਬੰਦਾ ਚੱਕਰ ਦੇ ਵਿੱਚ ਆ ਜਾਂਦਾ ਵੀ ਮੇਰਾ ਕੰਮ ਨਹੀਂ ਹੁੰਦਾ। ਫਿਰ ਜਿਹੜੀਆਂ ਏਜੰਸੀਆਂ ਬਣ ਗਈਆਂ, ਜਿਹੜੇ ਲੋਕ ਆਪਣੇ ਡੇਰੇ ਖੋਲ੍ਹ ਕੇ ਬੈਠੇ ਆ, ਜਿਹੜੇ ਲੋਕ ਭਟਕ ਰਹੇ ਆ, ਤੇ ਉਹ ਲੋਕ ਜਿਹੜੇ ਆ ਜੀਵਨ ਦੇ ਵਿੱਚ ਸਫਲ ਨਹੀਂ ਹੁੰਦੇ, ਕਿਉਂਕਿ ਜਿਹੜੇ ਰਾਹ ਬਦਲਦੇ ਰਹਿੰਦੇ ਨੇ, ਇੱਥੇ ਕਦੇ ਚਲੇ ਗਏ, ਉੱਥੇ ਚਲੇ ਗਏ। ਤੇ ਜਿਨ੍ਹਾਂ ਨੇ ਭਟਕਣਾ ਜੀਵਨ ਦੇ ਵਿੱਚ ਰੱਖ ਲਈ, ਇੱਕ ਤੇ ਭਰੋਸਾ ਰੱਖ ਲਓ, ਇੱਕ ਰਾਹ ਤੇ ਚੱਲਾਂਗੇ ਤੇ ਸਫਲ ਜ਼ਰੂਰ ਹੋਵਾਂਗੇ। ਮਹਾਰਾਜ ਕਹਿੰਦੇ ਭਾਈ ਊਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਤੇ ਉਹ ਪਰਮੇਸ਼ਰ ਆਪ ਕਿਰਪਾ ਕਰਦਾ, ਰਹਿਮਤ ਕਰਦਾ। ਅਨ ਦਿਨ ਜਪੋ ਗੁਰੂ ਗੁਰ ਨਾਮ, ਤਾਂ ਤੇ ਸਿੱਧ ਭਏ ਸਗਲ ਕਾਮ। ਦਰਸ਼ਨ ਦੇਖ ਸੀਤਲ ਮਨ ਭਏ। ਕਹਿੰਦੇ ਦਰਸ਼ਨ ਦੇ, ਦਰਸ਼ਨ ਭਾਵ ਉਹਦੀ ਰਹਿਮਤ ਨੂੰ ਪ੍ਰਾਪਤ ਕੀਤਾ, ਉਹਦਾ ਨਾਮ ਜਪਿਆ, ਮਾਰਗ ਤੇ ਚੱਲੇ, ਬਾਣੀ ਪੜ੍ਹੀ, ਮਨ ਦੇ ਵਿੱਚ ਸੀਤਲਤਾ ਆਈ ਹੈ, ਮਨ ਦੇ ਵਿੱਚ ਠਹਿਰਾਓ ਆ ਗਿਆ, ਭਟਕਣਾ ਖਤਮ ਹੋ ਗਈ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਜਦੋਂ ਉਹਦਾ ਕਰਮ ਹੁੰਦਾ ਨਾ, ਉਹਦੀ ਬਖਸ਼ਿਸ਼ ਹੁੰਦੀ ਹੈ, ਤੇ ਮਹਾਰਾਜ ਕਹਿੰਦੇ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਮੈਨੂੰ ਆਤਮਿਕ ਜੀਵਨ ਮਿਲਦਾ ਜਦੋਂ ਮੈਂ ਤੇਰੇ ਦਰਸ਼ਨ ਕਰ। ਦਰਸ਼ਨ ਕਿ ਸਤਿਗੁਰੂ ਦੀ ਬਾਣੀ ਪੜ੍ਹ ਕੇ, ਸਤਿਗੁਰੂ ਮਹਾਰਾਜ ਦੀ ਬਖਸ਼ਿਸ਼ ਨੂੰ ਜੀਵਨ ਵਿੱਚ ਪ੍ਰਾਪਤ ਕਰਕੇ ਮਨ ਦੇ ਵਿੱਚ ਸੀਤਲਤਾ ਆ ਗਈ, ਖੜਾਓ ਆ ਗਿਆ, ਅੰਦਰੋਂ ਸਾਰੀ ਹੀ ਤਪਸ਼ ਖਤਮ ਹੋ ਗਈ। ਦਰਸ਼ਨ ਦੇਖ ਸੀਤਲ ਮਨ ਭਏ, ਜਨਮ ਜਨਮ ਕੇ ਕਿਲਵਿਖ ਗਏ। ਕਿਲਵਿਖ ਕਹਿੰਦੇ ਪਾਪ, ਜਨਮਾਂ ਜਨਮਾਂਤਰਾਂ ਦੇ ਕੀਤੇ ਹੋਏ ਪਾਪ ਖਤਮ ਹੋ ਗਏ। ਕਹੋ ਨਾਨਕ ਕਹਾਂ ਭੈ ਭਾਈ, ਹੇ ਮੇਰੇ ਭਰਾ ਕਿੱਥੇ ਡਰ ਹੈ? ਆਪਣੇ ਸੇਵਕ ਕੀ ਆਪ ਪੈਜ ਰਖਾਈ। ਕਹਿੰਦੇ ਉਹ ਆਪਣੇ ਸੇਵਕ ਦੀ ਆਪ ਪੈਜ ਰੱਖਦਾ, ਆਪ ਬਖਸ਼ਿਸ਼ ਕਰਦਾ। ਕਹੋ ਨਾਨਕ ਕਹਾਂ ਭੈ ਭਾਈ, ਆਪਣੇ ਸੇਵਕ ਕੀ ਆਪ ਪੈਜ ਰਖਾਈ। ਜਿੱਦਣ ਭਰੋਸਾ ਹੁੰਦਾ ਨਾ, ਜਿੱਦਣ ਵਿਸ਼ਵਾਸ ਹੁੰਦਾ, ਸਾਰੇ ਡਰ ਖਤਮ ਹੋ ਜਾਂਦੇ। ਪ੍ਰਭ ਕੀ ਸਰਣ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਿਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਜਿਹਨੂੰ ਉੱਤੇ ਭਰੋਸਾ ਹੈ ਕਿ ਉਹ ਪਰਮਾਤਮਾ ਜਿਹੜਾ ਹੈ ਨਾ, ਮਾਰੇ ਰਾਖੇ ਏਕੋ ਆਪ ਮਾਨਵ ਕੇ ਕਿਛ ਨਾਹੀ ਹੱਥ, ਵੀ ਕੋਈ ਕੁਛ ਨਹੀਂ ਕਰ ਸਕਦਾ। ਜੋ ਕਰਨ ਵਾਲਾ ਹੈ, ਜੋ ਕਰਾਉਣ ਵਾਲਾ ਹੈ, ਉਹ ਪਰਮੇਸ਼ਰ ਵਾਹਿਗੁਰੂ ਹੈ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ। ਇੰਨਾ ਸਾਨੂੰ ਭਰੋਸਾ ਜੀਵਨ ਦੇ ਵਿੱਚ ਬਣ ਜਾਂਦਾ ਜਿੱਦਣ। ਤੇ ਉਹ ਠੀਕ ਹੈ, ਜਿਹਨਾਂ ਦਾ ਧਰਮ ਹੈ ਉਹ ਮੰਨਦੇ ਆ, ਉਹਨਾਂ ਨੂੰ ਮੰਨਣਾ ਚਾਹੀਦਾ, ਜਿੱਦਾਂ ਵੀ ਮੰਨਦੇ ਆ, ਜੋ ਵੀ ਕਰਦੇ ਆ। ਪਰ ਜੇ ਸਿੱਖ ਹੋਵੇ, ਸਿੱਖ ਵੀ ਭਟਕਦਾ ਹੋਵੇ, ਤੇ ਫਿਰ ਤਾਂ ਅਫਸੋਸ ਦੀ ਗੱਲ ਹੈ। ਕਹਿੰਦੇ ਗੁਰ ਸਿੱਖ ਹੋਏ ਆਨ ਦੇਵ ਸੇਵ ਟੇਵ ਗਏ, ਸਹੇ ਜਮ ਡੰਡ ਧ੍ਰਿਗ ਜੀਵਨ ਸੰਸਾਰ। ਕਹਿੰਦੇ ਧਰਕਾਰ ਹੈ ਜੀਵਨ ਜਿਹੜਾ ਸਿੱਖ ਹੋ ਕੇ ਭਟਕ ਰਿਹਾ। ਤੇ ਸਤਿਗੁਰੂ ਮਹਾਰਾਜ ਸਾਡੇ ਤੇ ਕਿਰਪਾ ਕੀਤੀ ਹੈ, ਸਾਨੂੰ ਬਹੁਤ ਸੋਹਣਾ ਜੀਵਨ ਦਿੱਤਾ ਔਰ ਨਾਲ ਸਾਡਾ ਇਤਿਹਾਸ ਹੈ, ਗੁਰਬਾਣੀ ਹੈ, ਜਿੱਥੋਂ ਅਸੀਂ ਜੀਵਨ ਦੇ ਵਿੱਚ ਸੇਧ ਲੈਣੀ ਹੈ। ਕਿੰਨਾ ਭਰੋਸਾ, ਕਿੰਨਾ ਵਿਸ਼ਵਾਸ ਜਿਨ੍ਹਾਂ ਨੂੰ ਜੀਵਨ ਦੇ ਵਿੱਚ ਬਣ ਜਾਂਦਾ, ਕਿਉਂਕਿ ਸਤਿਗੁਰੂ ਮਹਾਰਾਜ ਜਿੱਥੇ ਕਿਰਪਾ ਕਰਦਾ, ਜਿੱਥੇ ਬਖਸ਼ਿਸ਼ ਕਰਦਾ, ਜਿਨ੍ਹਾਂ ਨੂੰ ਭਰੋਸਾ ਹੁੰਦਾ, ਵਿਸ਼ਵਾਸ ਹੁੰਦਾ, ਤੇ ਉਹਦਾ ਬੇੜਾ ਵੀ ਪਰਮੇਸ਼ਰ ਪਾਰ ਕਰਦਾ। ਤੇ ਮਹਾਰਾਜ ਕਹਿੰਦੇ ਇਹ ਵਿਸ਼ਵਾਸ ਰੱਖੋ, ਉਹ ਪਰਮੇਸ਼ਰ ਆਪਣਾ ਜਿਹੜਾ ਗੁਰੂ ਹੈ ਉਹ ਪੂਰਾ ਹੈ। ਗੁਰ ਗੋਬਿੰਦ ਪਾਰ ਬ੍ਰਹਮ ਪੂਰਾ, ਉਹ ਵੱਡਾ ਹੈ, ਉਹ ਗੋਬਿੰਦ ਰੂਪ ਹੈ, ਉਹ ਪੂਰਾ ਹੈ। ਤਿਸੇ ਅਰਾਧ ਮੇਰਾ ਮਨ ਧੀਰਾ, ਉਹਨੂੰ ਅਰਾਧ ਕੇ ਉਹਦਾ ਸਿਮਰਨ ਕਰਕੇ ਮੇਰੇ ਮਨ ਦੇ ਵਿੱਚ ਧੀਰਜ ਹੁੰਦੀ। ਤੇ ਜਦੋਂ ਅਸੀਂ ਉਹਨੂੰ ਅਰਾਧਦੇ ਆ ਨਾ, ਤੇ ਮਹਾਰਾਜ ਕਹਿੰਦੇ ਕਹੋ ਨਾਨਕ ਕਹਾਂ ਭੈ ਪਾਈ। ਕਹਿੰਦੇ ਕਾਹਦਾ ਡਰ ਹੈ? ਵੈਸੇ ਰੱਬ ਦਾ ਡਰ ਰੱਖਣਾ, ਅਕਾਲ ਪੁਰਖ ਦਾ ਡਰ ਰੱਖਣਾ, ਇਹ ਸਾਡੇ ਜੀਵਨ ਦੀ ਪਹਿਲੀ ਮੰਜ਼ਿਲ ਹੈ ਕਿ ਅਸੀਂ ਜੇ ਸਾਡੇ ਅੰਦਰ ਡਰ ਨਹੀਂ ਹੈ ਤੇ ਅਸੀਂ ਪਰਮਾਤਮਾ ਦੀ ਭਗਤੀ ਨਹੀਂ ਕਰ ਸਕਦੇ। ਉਹ ਕਿਹੜਾ ਡਰ ਹੈ? ਉਹਨੂੰ ਕਹਿੰਦੇ ਨਿਰਭਉ ਭੈ। ਇੱਕ ਹੁੰਦਾ ਨਿਰਮਲ ਭਾਉ, ਨਿਰਮਲ ਕਹਿੰਦੇ ਪਵਿੱਤਰ ਭਾਉ। ਹੁਣ ਇੱਕ ਬੱਚਾ ਹੁੰਦਾ ਤੇ ਉਹਨੂੰ ਕਿੰਨਾ ਆਪਣੇ ਪਿਤਾ ਦੇ ਉੱਪਰ ਭਰੋਸਾ ਹੁੰਦਾ, ਉਹਨੂੰ ਵਿਸ਼ਵਾਸ ਹੁੰਦਾ। ਇੱਕ ਨਾ ਬੱਚਾ ਬੜਾ ਪਰੇਸ਼ਾਨ ਕਰ ਰਿਹਾ ਸੀ, ਆਪਣੇ ਬਾਪ ਨੂੰ ਬਹੁਤ ਪਰੇਸ਼ਾਨ ਕਰਦਾ, ਤੇ ਉਹਨੂੰ ਬੜਾ ਗੁੱਸਾ ਆਇਆ ਬਾਪ ਨੂੰ ਕਿ ਬਹੁਤ ਤੰਗ ਕਰਦਾ ਵੀ ਇਹਨੂੰ ਡਰਾਵਾਂ, ਬੱਚਿਆਂ ਨੂੰ ਡਰਾਇਆ ਜਾਂਦਾ। ਤੇ ਉਹਨੇ ਕੀ ਕੀਤਾ, ਬੱਚੇ ਦੀਆਂ ਲੱਤਾਂ ਨੂੰ ਰੱਸੀ ਬੰਨ੍ਹ ਕੇ ਉਹਨੂੰ ਖੂਹ ਵਿੱਚ ਲਟਕਾ ਦਿੱਤਾ। ਉਹ ਬੱਚਾ ਕੋਈ ਭੈ ਦੇ ਵਿੱਚ ਨਹੀਂ ਸੀ, ਡਰ ਦੇ ਵਿੱਚ ਨਹੀਂ ਸੀ। ਹੁਣ ਬਾਪ ਦਾ ਵੀ ਦਿਲ ਸੀ, ਥੋੜ੍ਹੇ ਸਮੇਂ ਬਾਅਦ ਬੱਚੇ ਨੂੰ ਬਾਹਰ ਕੱਢ ਲਿਆ। ਉਹਨੂੰ ਕਹਿੰਦਾ, ਬੱਚੇ ਨੂੰ ਪੁੱਛਦਾ ਵੀ ਤੂੰ ਡਰਿਆ ਕਾਹਤੇ ਨਹੀਂ? ਕਹਿੰਦਾ ਮੈਨੂੰ ਕਾਹਦਾ ਡਰ ਹੈ? ਮੈਨੂੰ ਡਰ ਨਹੀਂ ਹੈ, ਕਿਉਂਕਿ ਮੈਨੂੰ ਪਤਾ ਸੀ ਵੀ ਜਿਹੜੀ ਰੱਸੀ ਹੈ ਨਾ, ਜਿਹੜੀ ਡੋਰੀ ਹੈ, ਉਹ ਮੇਰੇ ਬਾਪ ਦੇ ਹੱਥ ਵਿੱਚ ਹੈ। ਤੇ ਜਿਹਨੂੰ ਇਹ ਭਰੋਸਾ ਨਾ ਸਾਡੀ ਡੋਰੀ ਜਿਹੜੀ ਹੈ ਰੱਬ ਦੇ ਹੱਥ ਵਿੱਚ, ਉਹਨੂੰ ਕਾਹਦਾ ਡਰ ਹੈ? ਤੇ ਇੰਨਾ ਭਰੋਸਾ ਗੁਰੂ ਰਾਮਦਾਸ ਜੀ ਕਹਿੰਦੇ ਅਬ ਹਮ ਚੱਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਹੁਣ ਭਾਵੇਂ ਤੂੰ ਰੱਖ ਲੈ ਭਾਵੇਂ ਮਾਰ ਦੇ, ਜਿਉਂ ਭਾਵੇ ਤਿਉ ਰੱਖ ਲੈ, ਹਮ ਸ਼ਰਨ ਪ੍ਰਭ ਆਏ ਰਾਮ ਰਾਜ। ਹਮ ਭੂਲ ਬਿਗਾੜੇ ਦਿਨ ਸਰਾਤ, ਹਰ ਲਾਜ ਰਖਾਏ। ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ। ਉਹ ਕਦੇ ਮਾਰਦਾ ਨਹੀਂ ਹੈ, ਪਰ ਉਹਦਾ ਨਿਰਮਲ ਭਾਉ ਜੀਵਨ ਦੇ ਵਿੱਚ ਰੱਖਾਂਗੇ। ਜਿਹੜਾ ਭਾਉ ਹੁੰਦਾ ਨਾ, ਜਦੋਂ ਭਰੋਸਾ ਹੁੰਦਾ, ਵਿਸ਼ਵਾਸ ਹੁੰਦਾ। ਮੈਂ ਦਰਸ਼ਨ ਕਰ ਰਿਹਾ ਸੀ ਦਰਬਾਰ ਸਾਹਿਬ, ਕਈ ਚੀਜ਼ਾਂ ਸਾਨੂੰ ਨਵੀਆਂ ਮਿਲਦੀਆਂ। ਜਿਹੜਾ ਦਰਸ਼ਨੀ ਡਿਉਢੀ ਆ, ਉਹਦੀ ਦਹਿਲੀਜ਼ ਹੈ। ਇੱਕ ਗੁਰਮੁਖ ਪਿਆਰਾ ਗਲਤੀ ਦੇ ਨਾਲ ਦਹਿਲੀਜ਼ ਦੇ ਉੱਪਰ ਪੈਰ ਲੱਗ ਕੇ ਖੜ੍ਹਾ ਹੋ ਗਿਆ। ਇੱਕ ਬੀਬੀ ਨੇ ਆਖਿਆ, ਆਵਾਜ਼ ਦਿੱਤੀ, ਕਹਿੰਦੇ ਇਸ ਦੇ ਉੱਪਰ ਪੈਰ ਨਾ ਰੱਖੋ।
ਇਹਦੇ ਉੱਪਰ ਤਾਂ ਗੁਰੂ ਤੇਗ ਬਹਾਦਰ ਸਾਹਿਬ ਮੱਥਾ ਟੇਕ ਕੇ ਗਏ ਆ, ਇਸ ਦਹਿਲੀਜ਼ ਦੇ ਉੱਪਰ। ਜਦੋਂ ਮਸੰਦ ਭੱਜ ਗਏ ਸੀ ਨਾ ਤਾਲੇ ਲਾ ਕੇ, ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਆਏ ਸਨ ਤੇ ਸਤਿਗੁਰੂ ਮਹਾਰਾਜ ਫਿਰ ਉਸ ਦਹਿਲੀਜ਼ ਤੇ ਮੱਥਾ ਟੇਕਿਆ। ਕਿੰਨਾ ਭਰੋਸਾ ਹੋਏਗਾ, ਕਿੰਨਾ ਵਿਸ਼ਵਾਸ ਹੋਏਗਾ। ਪਿੱਛੋਂ ਆਵਾਜ਼ ਆਈ ਬੀਬੀ ਦੀ ਤੇ ਉਸ ਗੁਰਮੁਖ ਨੂੰ ਆਖਿਆ ਵੀ ਭਾਈ ਇਹਦੇ ਉੱਪਰ ਪੈਰ ਰੱਖ ਕੇ ਨਾ ਖੜਾ ਹੋ ਜਾ, ਇੱਥੇ ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਮੱਥਾ ਟੇਕਿਆ ਸੀ, ਉਹਦੇ ਉਹਦਾ ਸੀਸ ਇੱਥੇ ਝੁਕਿਆ ਸੀ। ਤੇ ਫਿਰ ਗੁਰੂ ਮਹਾਰਾਜ ਜੀ ਸਾਹਮਣੇ ਥੜਾ ਸਾਹਿਬ ਜਿੱਥੇ ਅਸਥਾਨ ਉੱਥੇ ਬੈਠੇ ਸਨ। ਤੇ ਭਾਵਨਾ ਕਿ ਜਿਰਮ ਸਿਰਫ ਨਿਰਮਲ ਭਾਉ ਜਿਹੜਾ ਜੀਵਨ ਦੇ ਵਿੱਚ ਅਸੀਂ ਰੱਖਦੇ ਹਾਂ ਤੇ ਉਹ ਬੇੜਾ ਪਾਰ ਕਰਦਾ। ਤੇ ਮਹਾਰਾਜ ਕਹਿੰਦੇ ਭਾਈ ਕਹੋ ਨਾਨਕ ਕਹਾਂ ਭੈ ਭਾਈ, ਆਪਣੇ ਸੇਵਕ ਕੀ ਆਪ ਪੈਜ ਰਖਾਈ। ਉਹ ਆਪ ਇੱਜ਼ਤ ਰੱਖਦਾ ਹੈ। ਮਹਾਰਾਜ ਕਹਿੰਦੇ ਨਾ ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਉਹ ਪਰਮੇਸ਼ਰ ਕਿਰਪਾ ਕਰਦਾ ਹੈ। ਮਹਾਰਾਜ ਕਹਿੰਦੇ ਗੁਰ ਗੋਬਿੰਦ ਪਾਰ ਬ੍ਰਹਮ ਪੂਰਾ, ਤਿਸੇ ਆਰਾਧ ਮੇਰਾ ਮਨ ਧੀਰਾ। ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ। ਗੁਰੂ ਸੰਗਤ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ।